ਤਾਂ ਫਿਲੌਰ ਨੈਸ਼ਨਲ ਹਾਈਵੇ ਤੇ ਅੱਜ ਉਸ ਸਮੇਂ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ, ਜਦ ਇੱਕ ਓਵਰਲੋਡ ਟਰਾਲੀ ਦਾ ਟਾਇਰ ਅਚਾਨਕ ਫਟ ਗਿਆ। ਟਰਾਲੀ ਸੜਕ ਦੇ ਵਿਚਕਾਰ ਰੁਕ ਗਈ। ਦੱਸ ਦਈਏ ਕਿ ਜਿਸ ਕਾਰਨ ਦੋਹਾਂ ਪਾਸੇ ਲੰਮਾ ਟ੍ਰੈਫਿਕ ਜਾਮ ਲੱਗ ਗਿਆ। ਟ੍ਰੈਫਿਕ ਜਾਮ ਦੇ ਦੌਰਾਨ ਕਤਾਰ ਦੇ ਵਿੱਚ ਖੜੀ ਇੱਕ ਸਵਿਫਟ ਕਾਰ ਨੂੰ ਪਿੱਛੇ ਤੋਂ ਆ ਰਹੇ ਇੱਕ ਟਰੱਕ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਵਾਹਨ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਹਾਦਸੇ ਤੋਂ ਬਾਅਦ ਹਾਈਵੇ ਤੇ ਟ੍ਰੈਫਿਕ ਜਾਮ ਹੋਰ ਵੀ ਵਿਗੜ ਗਿਆ। ਦੱਸ ਦਈਏ, ਜਸਵਿੰਦਰ ਸਿੰਘ ਦੀ ਅਗਵਾਈ ਹੇਠਾਂ ਰੋਡ ਸੇਫਟੀ ਫੋਰਸ ਦੀ ਇੱਕ ਟੀਮ ਵੀ ਮੌਕੇ ਤੇ ਤੁਰੰਤ ਪੁੱਜੀ। ਟੀਮ ਨੇ ਟ੍ਰੈਫਿਕ ਨੂੰ ਕੰਟਰੋਲ ਕੀਤਾ ਤੇ ਹਾਈਡਰਾ ਦੀ ਵਰਤੋਂ ਕਰਦੇ ਹੋਏ ਓਵਰਲੋਡ ਟਰਾਲੀ ਨੂੰ ਸਾਈਡ ਤੇ ਲਿਜਾ ਕੇ ਜਾਮ ਨੂੰ ਸਾਫ਼ ਕੀਤਾ ਗਿਆ। ਕਾਫੀ ਸਮੇਂ ਦੇ ਲਈ ਟ੍ਰੈਫਿਕ ਪ੍ਰਭਾਵਿਤ ਰਿਹਾ, ਪਰ ਐਸਐਸਐਫ ਦੀ ਤੁਰੰਤ ਕਾਰਵਾਈ ਤੋਂ ਬਾਅਦ ਹਾਈਵੇ ਤੇ ਆਵਾਜਾਈ ਆਮ ਵਾਂਗ ਹੋਈ।
ਇਹ ਤੁਹਾਡੇ ਕੋਲ ਜਿੱਦਾਂ ਇਹਦੇ ਪੇਪਰ ਹੈਗੇ ਆ ਟਰੈਕਟਰ ਦੇ? ਅੱਗੇ ਨੂੰ
ਪੇਪਰ ਹੈਗੇ ਜੀ, ਪੇਪਰ ਹੀ ਮਾਲਕਾਂ ਕੋਲੇ ਜੀ।
ਲਾਇਸੈਂਸ ਹੈ ਤੁਹਾਡੇ ਕੋਲ?
ਲਾਇਸੈਂਸ ਹੈਗਾ ਜੀ, ਬਟ ਜੀ ਘਰੇ ਆ ਜੀ।
ਕਿੱਥੇ ਲਾਇਸੈਂਸ ਹੈ ਤੁਹਾਡਾ? ਹੈ ਕਿੱਥੇ ਆ? ਦਿਖਾਓ ਕੱਢ ਕੇ, ਲਾਇਸੈਂਸ ਹੈ ਤੁਹਾਡੇ ਕੋਲ?
ਫੋਟੋ ਹੈਗੀ ਹੈ ਜੀ, ਫੋਟੋ ਹੈਗੀ ਹੈ ਜੀ ਵੀਡੀਓ ਤੋਂ।
ਲਾਇਸੈਂਸ ਹੈ ਤੁਹਾਡੇ ਕੋਲ? ਇਸ ਟਾਈਮ ਤੁਹਾਡੇ ਕੋਲ ਮੌਕੇ ਤੇ ਮੌਜੂਦ ਲਾਇਸੈਂਸ ਹੈ?
ਹਾਂਜੀ,
Original licence.
ਇਸ ਟਾਈਮ ਜੀ ਭੁੱਲ ਗਏ ਜੀ, ਘਰੇ ਭੁੱਲ ਗਏ ਜੀ।
ਅੱਛਾ,
ਜਦੋਂ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ, ਤੁਹਾਨੂੰ ਪੁਲਿਸ ਵਾਲੇ ਕਦੇ ਪੁੱਛਦੇ ਨਹੀਂ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ? ਇੰਨੇ ਨਾਕੇ ਤੱਕ ਤੁਸੀਂ ਇੱਥੋਂ ਤੱਕ ਅਨੰਦਪੁਰ ਸਾਹਿਬ ਤੱਕ ਜਾਣਾ ਆ, ਫਰੀਦਕੋਟ ਤੋਂ ਲੈ ਕੇ।
ਪੁਲਿਸ ਵਾਲੇ ਤਾਂ ਪੁੱਛਦੇ ਜੀ, ਕੀ ਕਰਕੇ ਜੀ, ਪੰਜ ਭੈਣਾਂ ਜੀ, ਉਹਨਾਂ ਦੇ ਕੰਮ ਛੱਡ ਨਹੀਂ ਸਕਦੇ ਜੀ।
ਤੁਹਾਨੂੰ ਨਹੀਂ ਪਤਾ ਕਿ ਓਵਰਲੋਡ ਇੰਨੀ ਟਰਾਲੀ ਲੈ ਕੇ ਜਾਣ ਦੇ ਨਾਲ ਕੋਈ ਨੁਕਸਾਨ ਹੋ ਸਕਦਾ ਕਿਸੇ ਦਾ?
ਨੁਕਸਾਨ ਤਾਂ ਹੋ ਸਕਦਾ ਜੀ, ਪਰ ਰਾਤ ਰਾਤ ਨੂੰ ਚੱਲਦੇ ਹਾਂ ਜੀ ਅਸੀਂ, ਜਿਹੜੀ ਗੱਲ ਹੈ ਜੀ, ਦਿਨੇ ਨਹੀਂ ਚੱਲਦੇ ਜੀ।
ਹੁਣ 1.5 ਤੋਂ 2 ਘੰਟੇ ਹੋ ਗਏ ਆ ਪੁਲਿਸ ਵਾਲਿਆਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ, ਨਾਲ ਜੋ ਵੀ ਇਧਰੋਂ ਲੰਘਦੇ ਆ ਲੋਕ ਉਹਨਾਂ ਨੂੰ ਖੱਜਲ ਖਰਾਬ ਹੋਣ ਨੂੰ। ਤੁਸੀਂ ਕੀ ਕਹਿਣਾ ਚਾਹੋਗੇ?
ਤੁਹਾਡੇ ਕੋਲ ਇਸ ਟਾਈਮ ਪੇਪਰ ਹੈ ਨਹੀਂ ਕਿ ਟਰੈਕਟਰ ਦੇ? ਲਾਇਸੈਂਸ ਹੈ ਨੀ ਤੁਹਾਡੇ ਕੋਲ?
ਇਸ ਟਾਈਮ।
ਕੀ ਨਾਮ ਜੀ ਤੁਹਾਡਾ?
ਅੱਗੇ ਤੇ ਆਪਣੇ ਲੈਣ ਤੇ ਕੱਢਣ।
ਕੀ ਨਾਮ ਤੁਹਾਡਾ?
ਹਰੀ ਸਿੰਘ ਜੀ।
ਕਿੱਧਰੋਂ ਆ ਰਹੇ ਸੀਗੇ ਤੁਸੀਂ?
ਲੁਧਿਆਣਾ ਆਂਡੇ ਖਾਲੀ ਕਰਕੇ।
ਜਾਣਾ ਕਿੱਥੇ ਸੀਗਾ?
ਪਠਾਨਕੋਟ ਜਾਣਾ ਜੀ।
ਅੱਛਾ, ਗੱਡੀ ਭਰੀ ਹੋਈ ਆ ਜਾਂ ਖਾਲੀ ਆ?
ਖਾਲੀ ਆ ਗੱਡੀ, ਭਰੀ ਕਿੱਥੇ ਆ?
ਗਲਤੀ ਕਾਰ ਉਹਦੀ ਆ।
ਗਲਤੀ ਭਾਜੀ ਉਹਦੀ ਆ, ਮੇਰੀ ਨਹੀਂ ਆ।
ਗਲਤੀ ਕਾਰ ਨਾਲ ਲਾਈ ਉਹਨੇ।
ਨਹੀਂ, ਤੁਹਾਨੂੰ ਗੱਡੀ ਨਹੀਂ ਦਿਖਾਈ ਦਿੱਤੀ ਸਾਈਡ ਤੋਂ?
ਉਹ ਯਾਰ ਭਾਜੀ, ਹੁਣ ਵਿੱਚ ਕੋਈ ਮਾਰ ਕੇ ਮਾਰ ਦੇਗਾ ਗੱਡੀ ਦੀ।
ਭਾਈ, ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਵੀ ਅੱਗੇ ਇੱਕ ਜਾਮ ਲੱਗਾ ਹੋਇਆ ਹੈ, ਜਾਮ ਲੱਗਾ ਹੋਇਆ, ਟਰਾਲੀ ਕਰ ਟਰਾਲੀ।
ਆ ਜਾਮ ਲੱਗਾ, ਉਹਨੂੰ ਨੀ ਦਿਖਾਈ ਦੇਣ ਡਿਆ, ਮੈਨੂੰ ਨੀ ਦਿਖਾਈ ਦੇਣ ਡਿਆ। ਯਾਰ ਮੈਨੂੰ ਦਿਖਾਈ ਦੇਣ ਡਿਆ, ਉਹਨੂੰ ਨੀ ਦਿਖਾਈ ਦੇਣ ਡਿਆ।
ਭਾਜੀ, ਟਰੱਕ ਤੁਸੀਂ ਵਾੜਿਆ ਅੰਦਰ,
ਮੈਂ ਤਾਂ ਲਾਈਨ ਤੇ ਤੁਰਿਆ ਆਪਣੀ ਦੇ, ਲਾਈਨ ਤੇ ਪੁਲਿਸ ਵਾਲੇ ਖੜੇ ਆ।
ਉਹ ਵੀ ਲਾਈਨ ਤੇ ਆ ਰਹੇ ਆ, ਪੁਲਿਸ ਮੁਲਾਜ਼ਮ ਹੀ ਆ ਉਹ।
ਭਰਾਵਾ, ਗਲਤੀ ਇਹਦੀ ਨਹੀਂ ਹੈਗੀ, ਉਹ ਬਰਾਬਰ ਗੱਡੀ ਦੇ ਨਾਲ ਲਾਈ ਉਹਨੇ।
ਤੁਹਾਡਾ ਕੀ ਨਾਮ ਆ ਜੀ?
ਵੀਰੇ, ਮੇਰਾ ਨਾਂ ਤੂੰ ਪੁੱਛ, ਮੇਰੇ ਨਾਲ ਦੇ ਰਿਹਾ ਦਾ ਗੱਡੀ।
ਤੁਸੀਂ ਟਰੱਕ ਦੇ ਮਾਲਕ ਹੋ ਤੁਸੀਂ?
ਭਾਈ, ਮੈਂ ਟਰੱਕ ਨਾਲ ਬਰਾਬਰ ਦੇ ਰਿਹਾ ਵਾਂ, ਇਹਦੀ ਗਲਤੀ ਨਹੀਂ, ਉਹ ਗੱਡੀ ਵਾਲੇ ਨਾਲ ਲਾਈ ਆ ਕਾਰ, ਸਿੱਧੀ ਕਾਰ ਰਿਕਾਰਡਿੰਗ ਕਰ ਲਾ, ਗਵਾਹੀ ਦਿੱਤੀ ਆ।
ਹਾਂਜੀ ਹਾਂਜੀ।
ਹਾਂ, ਇਹਦੀ ਗਲਤੀ ਨਹੀਂ ਹੈਗੀ, ਕਾਰ ਵਾਲੇ ਨਾਲ ਲਾਈ ਆ ਗੱਡੀ ਦੇ।
ਉਹ ਵੀ ਪੁਲਿਸ ਮੁਲਾਜ਼ਮ ਹੀ ਆ।
ਭਾਜੀ, ਪੁਲਿਸ ਮੁਲਾਜ਼ਮ ਆਉਣਗੇ, ਗੱਡੀ ਗਲਤ ਥੋੜੀ ਚਲਾਉਂਦਾ ਹੈਗਾ।
ਮੈਂ ਗੱਡੀ ਗਲਤ ਥੋੜੀ ਚਲਾਈ ਹੈ ਯਾਰ ਭਾਜੀ, ਠੀਕ ਹੈ।
ਓਹੋ, ਐਡੀ ਵੱਡੀ ਗਲਤੀ ਡਰਾਈਵਰ ਥੋੜੀ ਆ।
ਗੱਡੀ ਉਹਦੀ ਲੱਗੀ ਡਰਾਈਵਰ ਉਹਨੇ ਦੇਖੀ ਆ, ਗੱਡੀ ਉਹਨੇ ਲਾਈ ਆ ਕਾਰ, ਮੈਂ ਦੇਖੀ ਆ।
ਸਾਈਡ ਤੋਂ ਦੇਖਣਾ ਚਾਹੀਦਾ ਸੀਗਾ।
ਪਰ ਕਨਾਡ ਫਸ ਜਾਏਗਾ ਥੋੜੀ
ਅਸੀਂ ਬਰਾਬਰ ਹੀ ਖੜੇ ਆ। ਉਹ ਉਹ ਹੈਰੀ ਤੜੀ ਪਰਾਲੀ ਕੱਪੜੀ ਗੱਡੀ ਤੋਪਾਂ ਦੀ ਉਹਦੇ ਬਰਾਬਰ ਅਸੀਂ ਖੜੇ ਆ।
ਉਹ ਟਰਾਲੀ ਪੂਰੀ ਲੱਦੀ ਹੋਈ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਇਹਦੇ ਕੋਲ ਕੋਈ ਡਾਕੂਮੈਂਟ ਵੀ ਇਹਨੇ ਆਪ ਦੱਸਿਆ ਮੈਨੂੰ ਕੋਈ ਡਾਕੂਮੈਂਟ ਕੋਈ ਨਹੀਂ ਹੈਗਾ।
ਮੈਂ ਏਐਸਏ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਨੇੜੇ ਰਾਮਗੜ੍ਹ ਚੁੰਗੀ ਇੱਕ ਟਰੈਕਟਰ ਟਰਾਲੀ, ਜਿਹਦੇ ਵਿੱਚ ਤੂੜੀ ਓਵਰਲੋਡ ਲੱਦੀ ਹੋਈ ਆ, ਉਹਦਾ ਟਾਇਰ ਫਟਿਆ, ਜਿਸ ਕਰਕੇ ਟ੍ਰੈਫਿਕ ਜਿਹੜੀ ਜਾਮ ਹੋਈ ਆ। ਅਸੀਂ ਮੌਕੇ ਤੇ ਆਏ ਆ, ਸਿੰਗਲ ਲਾਈਨ ਚੱਲਦੀ ਪਈ ਆ, ਦੋ ਲਾਈਨਾਂ ਬੰਦ ਹੋਈਆਂ ਆ ਤੇ ਇਹਨਾਂ ਦੇ ਮਾਲਕਾਂ ਨਾਲ ਗੱਲ ਹੋ ਗਈ। ਹੁਣ ਹੈਡਰਾ ਮੰਗਾ ਕੇ ਤੇ ਇਹਨੂੰ ਸਾਈਡ ਤੇ ਕਰਾਇਆ ਜਾ ਰਿਹਾ ਜੀ।
ਜਦੋਂ ਇਹਨਾਂ ਕੋਲ ਕਾਰਵਾਈ ਕੋਈ ਪੇਪਰ ਹੈ ਨਹੀਂ ਕਿ ਤੁਸੀਂ ਇਹਦੀ ਕੋਈ ਕਾਰਵਾਈ ਕਰਾਓਗੇ ਥਾਣੇ?
ਇਹ ਥਾਣੇ ਭੇਜ ਰਹੇ ਜੀ ਇਹਨਾਂ ਨੂੰ, ਡਿਊਟੀ ਅਫਸਰ ਨਾਲ ਗੱਲਬਾਤ ਹੋ ਗਈ। ਹਾਂਜੀ, ਜਸਵਿੰਦਰ ਸਿੰਘ ਬੋਲ ਰਿਹਾ ਜੀ, ਸੜਕ ਸੁਰੱਖਿਆ ਫੋਰਸ ਤੋਂ ਐਸਆਈ। ਹਾਂਜੀ।
ਗੁਰਨਾਮ ਟ੍ਰੈਫਿਕ ਇਸੇ ਫਲੋਰ।